ਜਿੱਥੇ ਕਿ ਯੁੱਧ ਨਸ਼ਿਆਂ ਵਿਰੁੱਧ ਪੜਾਅ ਦੋ ਦੇ ਵਿੱਚ ਵੱਖ-ਵੱਖ ਥਾਈਂ ਆਮ ਆਦਮੀ ਪਾਰਟੀ ਦੇ ਵੱਲੋਂ ਰੈਲੀ ਕੀਤੀ ਜਾ ਰਹੀ ਹੈ, ਤਾਂ ਉੱਥੇ ਹੀ ਲੁਧਿਆਣਾ ਵਿਖੇ ਆਮ ਆਦਮੀ ਪਾਰਟੀ ਤੋਂ ਵਿਧਾਇਕ ਕੁਲਵੰਤ ਸਿੰਘ ਸਿੱਧੂ ਵੱਲੋਂ ਵੀ ਵਾਰਡ ਨੰਬਰ ਇਕਵੰਜਾ ਅਤੇ ਸਤਵੰਜਾ ਦੇ ਵਿੱਚ ਨਸ਼ਿਆਂ ਦੇ ਖਿਲਾਫ ਇੱਕ ਰੈਲੀ ਕੱਢੀ ਗਈ, ਜਿਸ ਦੇ ਵਿੱਚ ਨੌਜਵਾਨ ਅਤੇ ਇਲਾਕਾ ਨਿਵਾਸੀਆਂ ਵੱਲੋਂ ਕੁਲਵੰਤ ਸਿੰਘ ਸਿੱਧੂ ਦਾ ਇਸ ਰੈਲੀ ਦੇ ਵਿੱਚ ਸਾਥ ਦਿੱਤਾ ਗਿਆ ਅਤੇ ਨਸ਼ਿਆਂ ਦੇ ਵਿਰੁੱਧ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ।
ਅੱਜ ਮਨਜੀਤ ਨਗਰ ਵਿਖੇ ਯੁੱਧ ਨਸ਼ੇ ਵਿਰੋਧੀ ਦੂਸਰੇ ਪੜਾਅ ਦੇ ਤਹਿਤ ਇੱਕ ਛੋਟੀਆਂ-ਛੋਟੀਆਂ ਰੈਲੀਆਂ ਵਾਰਡ ਵਿੱਚ ਸ਼ੁਰੂ ਕਰੀਆਂ। ਅੱਜ ਵਾਰਡ ਨੰਬਰ ਇਕਵੰਜਾ ਤੇ ਸੰਤਾਲੀ ਦੀ ਜਿਹੜੀ ਇਹ ਜੁਆਇੰਟ ਰੈਲੀ ਸੀ, ਜਿਹਦੇ ਵੱਡੀ ਗਿਣਤੀ 'ਚ ਵਲੰਟੀਅਰ ਸਾਹਿਬਾਨ, ਇਲਾਕਾ ਨਿਵਾਸੀਆਂ ਨੇ ਬੜੇ ਜੋਸ਼ ਨਾਲ ਭਾਗ ਲਿਆ। ਨਾਅਰੇਬਾਜ਼ੀ ਵੀ ਦੱਬ ਕੇ ਕਰੀ ਹੈ ਕਿ ਨਸ਼ੇੜੀ ਕਿਸੇ ਨੂੰ ਕਹਿਣ ਨਹੀਂ ਦੇਣਾ, ਪੰਜਾਬ 'ਚ ਨਸ਼ਾ ਰਹਿਣ ਨਹੀਂ ਦੇਣਾ।
ਤੇ ਲੋਕਾਂ ਨੂੰ ਮੈਸੇਜ ਕੀ ਦੇਣਾ ਚਾਹੁੰਦੇ?
ਲੋਕਾਂ ਨੂੰ ਮੈਸੇਜ ਇਹੀ ਦਊਂਗਾ ਵੀ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਚਿੱਟੇ ਨਾਲ ਸੰਬੰਧਿਤ ਜਿਹੜੀ ਇਹ ਸੂਚਨਾ ਪੁਲਿਸ ਨੂੰ ਦਈਏ, ਯੁੱਧ ਨਸ਼ੇ ਵਿਰੁੱਧ ਜਿਹੜੀਆਂ ਟੀਮਾਂ ਲੱਗੀਆਂ ਉਹਨਾਂ ਨੂੰ ਦਈਏ। ਇਹ ਨਾ ਸਮਝੇ ਕਿ ਅੱਜ ਅੱਜ ਤੋਂ ਪੰਜਵੇਂ ਘਰ ਚ ਅੱਗ ਲੱਗੀ ਹੈ, ਮੈਨੂੰ ਕੀ ਹੈ। ਉਹ ਅੱਗ ਨੇ ਹੌਲੀ ਹੌਲੀ ਸਾਡੇ ਘਰ ਤੇ ਵੀ ਆਉਣਾ। ਐਦੂੰ ਪਹਿਲਾਂ ਉਹ ਅੱਗ ਤੁਹਾਡੇ ਘਰ ਨੂੰ ਲੱਗੇ, ਤੁਸੀਂ ਇਸ ਨੂੰ ਬਚਾ ਲਓ, ਹੁਣੇ ਦੱਬ ਲਓ।
ਪਿਛਲੇ ਦਿਨੀ ਇੱਕ ਤੁਸੀਂ ਬੱਚੇ ਨੂੰ ਵੀ ਜਿਹੜਾ ਨਸ਼ਾ ਕਰਦਾ ਸੀ, ਉਹਨੂੰ ਨਸ਼ਾ ਛਡਵਾਉਣ ਲਈ ਨਸ਼ਾ ਕੇਂਦਰ ਭੇਜਿਆ ਗਿਆ, ਤੇ ਇਸ ਤਰ੍ਹਾਂ ਦੇ ਉਪਰਾਲੇ ਤੁਹਾਡੇ ਵੱਲੋਂ ਹੋਰ ਵੀ ਚੱਲਦੇ ਰਹਿਣਗੇ?
ਬਹੁਤ ਨੌਜਵਾਨ ਭੇਜੇ ਨੇ ਅੱਜ ਤੱਕ ਹਸਪੀਟਲਾਂ 'ਚ, ਕਾਫੀ ਨਸ਼ਾ ਛੱਡ ਵੀ ਗਏ ਨੇ, ਕਈਆਂ ਨੂੰ ਦੁਬਾਰਾ ਵੀ ਕਰਾਉਣਾ ਪਿਆ, ਪਰ ਉਹਦੇ ਵਾਸਤੇ ਡਿਟਰਮੀਨੇਸ਼ਨ ਜਿਹੜਾ ਸਟਰੋਂਗ ਚਾਹੀਦਾ। ਅਗਰ ਇਰਾਦਾ ਮਜ਼ਬੂਤ ਹੈ ਤਾਂ ਨਸ਼ਾ ਕੋਈ ਐਡਾ ਵੱਡਾ ਦੈਂਤ ਨਹੀਂ ਕਿ ਜਿਹਦੇ ਤੇ ਪੰਜਾਬੀ ਫਤਿਹ ਨਾ ਕਰ ਸਕਣ।
ਜੀ, ਜਿਵੇਂ ਤੁਸੀਂ ਗਲੀ ਗਲੀ ਹੋਕੇ ਲਿਆਂਦੇ ਫਿਰਦੇ ਆ, ਪਹਿਲਾਂ ਇਦਾਂ ਦੀਆਂ ਸਰਕਾਰਾਂ ਨੇ ਕੋਈ ਕਦਮ ਨਹੀਂ ਕੀਤੇ।
ਜੇ ਪਹਿਲਾਂ ਇਹ ਕੰਮ ਕਰੇ ਹੁੰਦੇ, ਅੱਜ ਹਜ਼ਾਰਾਂ ਨੌਜਵਾਨ ਸ਼ਮਸ਼ਾਨ ਘਾਟ 'ਚ ਨਾ ਜਾਂਦਾ, ਹਜ਼ਾਰਾਂ ਚਿੱਟੀਆਂ ਚੁੰਨੀਆਂ ਭੈਣਾਂ ਦੇ ਸਿਰਾਂ ਤੇ ਨਾ ਆਉਂਦੀਆਂ, ਹਜ਼ਾਰਾਂ ਮਾਵਾਂ ਦੀਆਂ ਗੋਦਾਂ ਸੁੰਨੀਆਂ ਨਾ ਹੁੰਦੀਆਂ, ਜੇ ਕਾਂਗਰਸੀਆਂ ਤੇ ਅਕਾਲੀਆਂ ਨੇ ਇਹ ਪਰਉਪਕਾਰ ਜਾਂ ਇਹ ਨੇਕ ਕਾਰਜ ਕਰਿਆ ਹੁੰਦਾ। ਪਰ ਜਿਵੇਂ ਕਹਿੰਦੇ ਆ ਨਾ, ਸਾਹਿਬ ਹੱਥ ਵਡਿਆਈਆਂ ਜਿਸ ਭਾਵੇ ਤਿਸ ਦੇ, ਇਹ ਮਾਣ ਉਹਨੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਦੇਣਾ ਸੀ। ਇਸ ਕਾਰਜ ਨੇ ਸੱਤ ਪੀੜ੍ਹੀਆਂ ਤਾਰ ਦੇਣੀਆਂ, ਮਾਨ ਸਾਹਿਬ ਦੀਆਂ ਸੱਤ ਪੀੜ੍ਹੀਆਂ।
ਤੇ ਕਹਿ ਸਕਦੇ ਹੋ ਤੁਸੀਂ ਘਰ ਘਰ ਜਾ ਕੇ ਇਦਾਂ ਹੀ ਆਪਣੀ ਨੌਕਰੀ ਕਹਿ ਸਕਦੇ
ਇਹ ਮੁਹਿੰਮ ਜਿਹੜੀ ਹੈ ਜਾਰੀ ਰਹੂਗੀ। ਸਾਡੀਆਂ ਬਹੁਤ ਸਤਿਕਾਰਯੋਗ ਸ਼ੇਰਨੀਆਂ ਭੈਣਾਂ ਦੋ ਖੜੀਆਂ ਨੇ, ਉਹ ਬਹੁਤ ਚਿੱਟੇ ਦੇ ਮਾਮਲੇ ਦੇ ਵਿੱਚ ਇਸ ਇਲਾਕੇ ਵਿੱਚ ਸਰਗਰਮ ਰਹਿੰਦੀਆਂ ਨੇ। ਉਹਨਾਂ ਨੂੰ ਵੀ ਬੇਨਤੀ ਕਰੂੰਗਾ ਕਿ ਦੋਨੇ ਐਸਐਚਓ ਆਏ ਵੀ ਨੇ, ਉਹਨਾਂ ਦੇ ਕੰਨ 'ਚ ਮਾੜੀ ਮੋਟੀ ਜਿਹੜੀ ਹੈ ਪਾ ਦਿਓ ਤਾਂ ਕਿ ਅੱਜ ਸਾਡੀ ਮੁਹਿੰਮ ਸਫਲ ਹੋ ਜੇ। ਪੰਜ ਚਾਰ ਸਮਗਲਰ ਅਸੀਂ ਨਾਲ ਪੁਲਿਸ ਚੱਕ ਕੇ ਲੈ ਜੇ, ਉਹਨਾਂ ਨੂੰ ਸਲਾਖਾਂ ਪਿੱਛੇ ਭੇਜ ਦੇ।
ਸਰਦਾਰ ਕੁਲਵੰਤ ਸਿੰਘ ਸਿੱਧੂ।
ਕਹਿ ਸਕ ਜਿੰਦਾਬਾਦ। ਕਹਿ ਸਕਦੇ ਯੂਥ ਤੁਹਾਡੇ ਨਾਲ ਪੂਰਾ ਸਮਰਥਨ ਦੇ ਰਿਹਾ ਇਸ ਟਾਈਮ, ਪੂਰਾ ਪਿੱਛੇ ਤੱਕ ਰਸ਼।
ਦੇਖੋ, ਯੂਥ ਜਿਹੜਾ ਉਹ ਪੰਜਾਬ ਸਾਡੀ ਕੋਈ ਵੀ ਰਾਜਨੀਤੀ ਹੈ, ਚਾਹੇ ਕੋਈ ਵੀ ਕਾਰਜ ਹੈ, ਉਹਦੀ ਰੀੜ੍ਹ ਦੀ ਹੱਡੀ ਹੁੰਦੀ ਹੈ। ਜਿਹਦੇ ਨਾਲ ਯੂਥ ਹੈ, ਸਮਝ ਲਾ ਵੀ ਉਹ ਕੋਈ ਵੀ ਕਾਰਜ ਨੂੰ ਜਿਹੜਾ ਉਹ ਫਤਿਹ ਕਰ ਸਕਦਾ।
ਮੇਰਾ ਨਾਮ ਮਹਿੰਦਰਪਾਲ ਹੈ ਜੀ, ਹਲਕਾ ਆਤਮਾ ਕੋਆਰਡੀਨੇਟਰ, ਨਸ਼ਾ ਵਿਰੋਧ ਕਮੇਟੀ ਜੀ।
ਜੀ ਜੀ, ਕੀ ਕਹਿਣਾ ਚਾਹੋਗੇ ਅੱਜ ਐਮਐਲਏ ਸਾਹਿਬ ਪਹੁੰਚੇ ਆ।
ਐਮਐਲਏ ਸਾਹਿਬ ਇੱਥੇ ਪਹੁੰਚੇ ਨੇ। ਜਿਹੜੀ ਸਾਡੀ ਭਗਵੰਤ ਮਾਨ ਨੇ ਜਿਹੜੀ ਪੈਦਲ ਯਾਤਰਾ ਸ਼ੁਰੂ ਕੀਤੀ ਆ, ਦੂਜੇ ਪੜਾਅ ਤੇ ਯਾਤਰਾ ਪਹੁੰਚ ਚੁੱਕੀ ਆ। ਇਹ ਵਾਰਡ ਅੱਜ ਇਕਵੰਜਾ ਬਵੰਜਾ ਦੀ ਜਿਹੜੀ ਇਹ ਸਾਡੀ ਜਿਹੜੀ ਪੈਦਲ ਯਾਤਰਾ ਸ਼ੁਰੂ ਹੋਈ ਸੀ ਨਸ਼ੇ ਦੇ ਵਿਰੁੱਧ, ਇਸ ਇਲਾਕੇ ਦੇ ਵਿੱਚ ਲੋਕ ਕਹਿੰਦੇ ਮਨਜੀਤ ਨਗਰ ਦੇ ਵਿੱਚ ਬੜਾ ਨਸ਼ਾ ਵਿਕਦਾ ਵਾ। ਇਸ ਕਰਕੇ ਇੱਥੇ ਅਸੀਂ ਮੇਨ ਰੈਲੀ ਦਾ ਖਾ ਜਿਹੜੀ ਅ, ਸ਼ੁਰੂ ਹੋਈ ਆ ਤੇ ਸਾਡੀ ਬੰਦ ਵੀ ਇੱਥੇ ਹੀ ਹੋਈ ਆ। ਤੇ ਅਸੀਂ ਇਸ ਮਹੱਲੇ ਇਲਾਕੇ ਦੇ ਵਿੱਚ ਕਹਿਣਾ ਚਾਹੁੰਦੇ ਵੀ ਜਿਹੜੇ ਨਸ਼ੇ ਦੇ ਸੌਦਾਗਰ ਆ, ਉਹ ਟਾਈਮ ਦੇ ਆਪਣਾ ਬੋਰੀ ਬਿਸਤਰਾ ਗੋਲ ਕਰਕੇ ਘਰ ਚਲੇ ਜਾਣ। ਤਕਰੀਬਨ ਇੱਥੇ ਨਸ਼ਾ ਖਤਮ ਤਾਂ ਹੋ ਗਿਆ, ਦਸ ਪਰਸੈਂਟ ਰਹਿ ਗਿਆ, ਉਹ ਵੀ ਖਤਮ ਹੋ ਜਾਊਗਾ ਜੀ।
ਕਹਿ ਸਕਦੇ ਯੂਥ ਦਾ ਤੁਹਾਡੇ ਨਾਲ ਪੂਰਾ ਸਮਰਥਨ ਹੈ ਜਿਵੇਂ?
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਦੇਖ ਲਓ ਯੂਥ ਕਿੰਨਾ ਨਾਲ ਆ, ਪੂਰਾ ਯੂਥ ਆ ਨਾਲ। ਤੇ ਜਿਹੜੇ ਨਸ਼ੇ ਦੇ ਸੌਦਾਗਰ ਜ਼ਿਆਦਾ ਦੇਰ ਤੱਕ ਨਹੀਂ ਇੱਥੇ ਟਿਕਣਗੇ ਜੀ। ਮਹੀਨੇ ਦਾ ਇਹਨਾਂ ਦਾ ਖੇਲ ਆ ਤੇ ਇਹਨਾਂ ਦਾ ਉੱਥੋਂ ਭਜਾ ਕੇ ਹੀ ਸਾਹ ਲਵਾਂਗੇ ਜੀ।
ਤੇ ਯੂਥ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਕਿ ਆਪਣੇ ਜਿਹੜੇ ਚਿੱਟੇ ਤੋਂ ਦੂਰ ਹੋ, ਪੰਜਾਬ ਨੂੰ ਖੁਸ਼ਹਾਲ ਬਣਾਓ, ਪੜ੍ਹੋ ਲਿਖੋ, ਅਫਸਰ ਬਣੋ ਤੇ ਆਪਣਾ ਜਿਹੜਾ ਪੰਜਾਬ ਨੂੰ, ਆਪਣੇ ਜੀਵਨ ਨੂੰ ਬਚਾਈਏ ਤੇ ਆਪਾਂ ਆਪਣੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।